ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੂਬਾ ਛੱਡ ਕੇ, ਜਿੱਥੇ ਕਦੀ ਕੋਈ ਵਪਾਰ ਕਰਨ ਨੂੰ ਤਿਆਰ ਨਹੀਂ ਹੁੰਦਾ ਸੀ, ਯੂਪੀ ਵਰਗੀ ਸਟੇਟ ਦੇ ਵਿੱਚ, ਅੱਜ ਪੰਜਾਬ ਦੇ ਵਪਾਰੀ ਅੱਜ ਯੂਪੀ, ਬਿਹਾਰ, ਹਰਿਆਣਾ ਇੱਥੇ ਆਪਣੇ ਵਪਾਰ ਸੈੱਟ ਕਰਨ ਲੱਗੇ। ਇਹ ਕੱਲ ਦੀ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ। ਇੱਕ ਵਪਾਰੀ ਮੈਨੂੰ ਮਿਲੇ, ਕਹਿੰਦੇ, ਯਾਰ, ਮੈਨੂੰ ਪਰਸੋਂ ਇੱਕ ਫੋਨ ਆਇਆ, ਕਹਿੰਦੇ ਮੇਰੇ ਕੋਲ ਪੈਸੇ ਮੰਗੇ ਗਏ। ਕਹਿੰਦੇ ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਔਰ ਮੈਂ ਅਗਲੇ ਦਿਨ ਸਵੇਰੇ ਜਾ ਕੇ ਵਪਾਰੀ ਨੂੰ ਥਾਣੇ ਕੰਪਲੇਂਟ ਦਿੱਤੀ। ਕਹਿੰਦੇ ਮੈਂ ਕੰਪਲੇਂਟ ਦੇ ਕੇ ਘਰ ਆ ਰਿਹਾ, ਮੇਰੇ ਘਰ ਦੇ ਬਾਹਰ ਹਰਿਆਣੇ ਦੀਆਂ ਚਾਰ ਗੱਡੀਆਂ ਚੱਕਰ ਲਾ ਰਹੀਆਂ ਔਰ ਇੱਕ ਬੰਦਾ ਮੇਰੇ ਘਰ ਦੇ ਬਾਹਰ ਮੋਟਰਸਾਈਕਲ ਤੇ ਬਾਹਰ ਰੱਖ ਕੇ ਮੈਨੂੰ ਫੋਨ ਕਰ ਰਿਹਾ, ਹੋਇਆ ਪੁਲਿਸ ਥਾਣੇ, ਹੁਣ ਕੌਣ ਤੈਨੂੰ ਬਚਾਊਗਾ? ਇਹ ਹਾਲਾਤ ਹੋ ਗਏ ਅੱਜ ਸਾਡੇ ਸੂਬੇ ਦੇ। ਅੱਜ ਸਾਡਾ ਲਾਅ ਐਂਡ ਆਰਡਰ ਉੱਥੇ ਡਿੱਗਾ ਜਿੱਥੇ ਅਸੀਂ ਕੋਈ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ। ਅੱਜ ਸਾਡੀਆਂ ਨਾ ਭੈਣਾਂ ਸੇਫ, ਆਏ ਦਿਨ ਕੋਈ ਦੁਕਾਨਦਾਰ ਲੁੱਟਿਆ ਜਾ ਰਿਹਾ, ਲੋਕਾਂ ਦੇ ਗੋਦਾਮ ਹੀ ਲੁੱਟ-ਲੁੱਟ ਲੈ ਕੇ ਜਾ ਰਹੇ ਨੇ। ਮੈਂ ਪੁਲਿਸ ਪ੍ਰਸ਼ਾਸਨ ਤੇ ਕੋਈ ਉਂਗਲ ਨਹੀਂ ਚੁੱਕ ਰਿਹਾ। ਸੁਣਿਆ ਕਿ ਅੱਜ ਅਸੀਂ ਇਹਨਾਂ ਨੂੰ ਮੈਮੋਰੰਡਮ ਦਈਏ, ਇਹ ਸਰਕਾਰ ਨੂੰ ਹੀ ਜਗਾ ਦੇਣ ਕਿ ਇਹ ਸਰਕਾਰ ਜੋ ਹਾਲਾਤ ਕਰ ਰਹੀ ਹੈ ਕਿ ਤੁਸੀਂ ਇਸ ਸੂਬੇ ਬਾਰੇ ਸੋਚੋ। ਜਿਹੜੇ ਲੁੱਟਾਂ ਖੋਹਾਂ ਕਰ ਰਹੇ ਨੇ, ਉਹਨਾਂ ਨੂੰ ਕੀ ਹਾਲਾਤ ਕਰਦੇ ਨੇ ਜੇ ਇੱਕ ਵੀਆਈਪੀ ਟ੍ਰੀਟਮੈਂਟ ਦਿੱਤਾ ਜਾਵੇ। ਆ ਪਿੱਛੇ ਉਹ ਕਿਹੜਾ ਗੈਂਗਸਟਰ ਹੈ, ਲਾਰੈਂਸ ਬਿਸ਼ਨੋਈ, ਉਹ ਆਂਦਾ ਸੀ, ਇੰਜ ਸੜਕਾਂ ਬੰਦ ਕਰ ਦਿੱਤੀਆਂ ਜਾਂਦੀਆਂ ਸੀ, ਇੰਜ ਰਾਹ ਬੰਦ ਕਰਕੇ ਉਹਨੂੰ ਬੁਲਟ ਪ੍ਰੂਫ ਗੱਡੀਆਂ 'ਚ ਲੈ ਕੇ ਆਂਦਾ ਸੀ ਕਿ ਜਿਵੇਂ ਬਹੁਤ ਵੱਡਾ ਕੋਈ ਮੁੱਖ ਮੰਤਰੀ, ਪ੍ਰਧਾਨ ਮੰਤਰੀ ਹੈ। ਯਾਰ, ਮਰਦੇ ਤੇ ਮਰਨ ਦਿਓ। ਜੇ ਇਹ ਲੋਕ ਮਰਨਗੇ ਤੇ ਤਾਂ ਹੀ ਇਹ ਸਾਡਾ ਸੂਬਾ ਸਹੀ ਹੋਏਗਾ, ਤਾਂ ਹੀ ਇਹ ਸਾਡਾ ਪੰਜਾਬ ਸਹੀ ਹੋਏਗਾ। ਇਹਨਾਂ ਨੂੰ ਤੇ ਕੱਲਿਆਂ ਨੂੰ ਬਾਹਾਂ ਫੜ ਫੜ ਕੇ ਲੈ ਕੇ ਆਓ। ਜੇ ਕੋਈ ਮਾਰਦਾ, ਜਿਨ੍ਹਾਂ ਨਾਲ ਜਿਨ੍ਹਾਂ ਦੇ ਨਿਆਣੇ ਇਹਨਾਂ ਨੇ ਮਾਰੇ, ਜਿਨ੍ਹਾਂ ਦੇ ਪਰਿਵਾਰ ਦੇ ਬੰਦੇ ਮਾਰੇ, ਜੇ ਉਹ ਮਾਰਦੇ ਤੇ ਮਰਨ ਦਿਓ ਉਹਨਾਂ ਨੂੰ। ਤੁਸੀਂ ਇਹਨਾਂ ਨੂੰ ਬੁਲਟ ਪ੍ਰੂਫ ਗੱਡੀਆਂ 'ਚ ਲੈ ਕੇ ਆ ਰਹੇ, ਦਸ ਦਸ ਪਾਇਲਟਾਂ ਲਾ ਕੇ ਲੈ ਕੇ ਆ ਰਹੇ, ਤੇ ਜਿਨ੍ਹਾਂ ਵਪਾਰੀਆਂ ਨੂੰ ਜਿਨ੍ਹਾਂ ਹੈ, ਉਹਨਾਂ ਨੂੰ ਕੋਈ ਸਿਕਿਉਰਿਟੀ ਨਹੀਂ, ਉਹਨਾਂ ਨੂੰ ਕੋਈ ਖਤਰਾ ਨਹੀਂ। ਉਹਨਾਂ ਨੂੰ ਤੇ ਇਹ ਕਿਹਾ ਜਾਂਦਾ ਹੈ ਕਿ ਬਹਿ ਕੇ ਕਿਤੇ ਮੁਕਾ ਲਓ, ਕਿਸੇ ਨੂੰ ਵਿੱਚ ਪਾ ਕੇ ਘੱਟ ਵੱਧ ਕਰਕੇ ਮੁਕਾ ਲਓ। ਇਹ ਮੈਸੇਜ ਦਿੱਤੇ ਜਾਂਦੇ ਨੇ ਸਾਡੇ ਪ੍ਰਸ਼ਾਸਨ ਤੋਂ।
ਮੈਂ ਅੱਜ ਇਸ ਧਰਨੇ ਦੇ ਰਾਹੀਂ ਪ੍ਰਸ਼ਾਸਨ ਨੂੰ ਔਰ ਇਸ ਸੂਬੇ ਦੀ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਆਪਣਾ ਰਵੱਈਆ ਇਸ ਸਰਕਾਰ ਦੇ ਪ੍ਰਤੀ ਜਿਹੜਾ ਉਹਨਾਂ ਦਾ ਖਰਾਬ ਹੈ, ਇਹਨੂੰ ਠੀਕ ਕੀਤਾ ਜਾਵੇ। ਪੰਜਾਬ ਦੇ ਲੋਕਾਂ ਬਾਰੇ ਸੋਚਿਆ ਜਾਵੇ, ਪੰਜਾਬ ਦੀ ਜਨਤਾ, ਵਪਾਰੀ, ਨੌਜਵਾਨਾਂ ਬਾਰੇ ਸੋਚਿਆ ਜਾਵੇ, ਤਾਂ ਕਿ ਇਹ ਪੰਜਾਬ ਦੁਬਾਰਾ ਪੁਰਾਣਾ ਪੰਜਾਬ ਬਣ ਸਕੇ। ਸਾਨੂੰ।